ਮੈਂ ਭਾਜੀ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਕੀ ਕੰਮ ਕਰਦੇ?
ਮੈਂ ਜੀ ਵੈਲਡਿੰਗ ਦਾ ਕੰਮ ਕਰਦਾ ਜੀ।
ਤੇ ਕੀ ਕਹਿਣਾ ਚਾਹੁੰਦੇ ਗਰਮੀ ਦਾ ਤੇ ਮੌਸਮ, ਕੀ ਕਹਿਣਾ ਚਾਹੁੰਦੇ ਜੀ?
ਗਰਮੀ ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਸੀ, ਪਰ ਜਿਹੜਾ ਅੱਜ ਮੀਂਹ ਪਿਆ ਇਹਨੇ ਥੋੜੀ ਰਾਹਤ ਦੇ ਦਿੱਤੀ ਗਰਮੀ ਤੋਂ ਤੇ ਬਹੁਤ ਸੋਹਣਾ ਲੱਗ ਰਿਹਾ ਜੀ।
ਮਤਲਬ ਕਿ ਜੇ ਗਰਮੀ ਪੈਂਦੀ, ਤੁਹਾਡਾ ਕੰਮ ਕਾਜ ਹੁੰਦਾ ਕਿ ਕਿਸ ਤਰ੍ਹਾਂ ਫਿਰ?
ਕੰਮਕਾਰ ਹੁੰਦਾ ਆ, ਪ- ਪਰ ਇਹ ਆ ਵੀ ਥੋੜਾ ਕੁ ਪਸੀਨਾ ਜ਼ਿਆਦਾ ਆਉਂਦਾ ਆ, ਗਰਮੀ ਜ਼ਿਆਦਾ ਵੀ ਥਕਾਨ ਜ਼ਿਆਦਾ ਲਿਆਉਂਦੀ, ਇਸ ਕਰਕੇ ਥੋੜਾ ਘਟ ਜਾਂਦਾ।
ਤਾਂ ਹੁਣ ਮੌਸਮ ਕਿਸ ਤਰ੍ਹਾਂ ਲੱਗਾ?
ਹੁਣ ਬਹੁਤ ਵਧੀਆ ਜੀ।
ਖੁਸ਼ ਜੋ?
ਬਹੁਤ ਜੀ, ਮਾ- ਪਰਮਾਤਮਾ ਨੇ ਪੂਰਾ ਖੁਸ਼ ਕੀਤਾ ਜੀ।
ਕੀ ਨਾ ਭਾਜੀ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਸਿੰਘ।
ਕੀ ਕੰਮ ਕਰਦੇ?
ਜੀ ਮੈਂ ਇਲੈਕਟ੍ਰੀਸ਼ੀਅਨ ਹਾਂ ਜੀ ਗੱਡੀਆਂ ਦਾ।
ਅਹ ਤੇ ਕੀ ਗੱਲਬਾਤ ਹੈ, ਜਿਸ ਤਰ੍ਹਾਂ ਕਿ ਗਰਮੀ ਤੇ ਆ ਹੁਣ ਮੌਸਮ, ਕੀ ਕਹਿਣਾ ਚਾਹੁੰਦੇ ਹੋ?
ਗਰਮੀ ਬਹੁਤ ਜ਼ਿਆਦਾ ਸੀ, ਹੁੰਮਸ ਬਹੁਤ ਜ਼ਿਆਦਾ ਸੀ, ਕੰਮ ਵੀ ਨਹੀਂ ਹੋ ਰਿਹਾ ਹੈ, ਗੱਡੀਆਂ ਵੀ ਉੱਤੋਂ ਗਰਮ ਬਹੁਤ ਜ਼ਿਆਦੀਆਂ ਸੀ। ਆ ਚਲੋ ਬਾਰਿਸ਼ ਅੱਜ ਹੋ ਰਹੀ ਹੈ, ਮੌਸਮ ਠੰਡਾ ਹੋ ਗਿਆ ਹੈ, ਕੁਛ ਸਕੂਨ ਮਿਲਿਆ ਹੈ, ਕਾਫੀ ਜ਼ਿਆਦਾ ਸਕੂਨ ਮਿਲ ਗਿਆ ਜੀ। ਹੁਣ ਕੰਮ ਕਰਨ ਦੇ ਵਿੱਚ ਵੀ ਮਜ਼ਾ ਆਏਗਾ ਜੀ। ਹੁੰਮਸ ਜ਼ਿਆਦਾ ਹੁੰਦੀ ਹੈ ਜੀ, ਬਹੁਤ ਜ਼ਿਆਦਾ ਹੁੰਮਸ ਹੋ ਜਾਂਦੀ ਹੈ। ਗਰਮੀ ਤੇ ਚਲੋ ਜਿਹੜੀ ਹੈਗੀ ਆ, ਪਰ ਹੁੰਮਸ ਬਹੁਤ ਜ਼ਿਆਦਾ ਹੋ ਜਾਂਦੀ ਆ।
ਤਾਂ ਹੁਣ ਮਸਲਾ ਕੀ ਆਪਣਾ ਕੱਪੜੇ ਵਗੈਰਾ ਕੀ ਜੁੜ ਜਾਂਦੇ, ਕੀ ਹੁੰਦਾ?
ਹੁੰਮਸ ਨਾਲ ਜਿਸ ਤਰ੍ਹਾਂ ਇਨਫੈਕਸ਼ਨ ਵਗੈਰਾ ਹੋ ਜਾਂਦੀ ਆ, ਸਾਡਾ ਕੰਮ ਤੇਜ਼ਾਬੀ ਆ, ਉਹਦੇ ਕਰਕੇ ਇਨਫੈਕਸ਼ਨ ਬਹੁਤ ਜ਼ਿਆਦਾ ਹੁੰਦੀ ਆ ਜੀ ਸਾਨੂੰ। ਤਾਂ ਕਰਕੇ ਮਿੰਟ ਮਿੰਟ ਬਾਅਦ ਸਾਨੂੰ ਬਹੁਤ ਜ਼ਿਆਦਾ ਹਵਾ ਦੀ ਲੋੜ ਹੈ ਤੇ ਹੁੰਮਸ ਬਹੁਤ ਜ਼ਿਆਦਾ ਖਰਾਬੀ ਕਰਦੀ ਹੈ।
ਕਿਸ ਤਰ੍ਹਾਂ ਹੁਣ ਲੱਗ ਰਿਹਾ?
ਹੁਣ ਬਹੁਤ ਵਧੀਆ ਜੀ, ਮਜ਼ਾ ਆ ਰਿਹਾ ਜੀ, ਬਹੁਤ ਵਧੀਆ ਲੱਗਣ ਦਿਆ ਜੀ।
ਰੀਝ ਨਾਲ ਰਿਹਾ?
ਬਹੁਤ ਬਹੁਤ ਆਖੋ ਜੀ, ਜੋ ਦੀ ਬਾਰਿਸ਼ ਉਹਦੇ ਬਾਰਿਸ਼ ਦੇ ਵਿੱਚ ਹੀ ਹੈ ਜੀ ਅਸੀਂ, ਬਾਰਿਸ਼ ਦੇ ਵਿੱਚ ਹੀ।
ਜੀ।
ਵਿਸ਼ਾਲ ਸਿੰਘ ਜੀ।
ਕੀ ਕੰਮ ਕਰਦੇ?
ਚਾਹ ਦਾ ਕੰਮ ਕਰਦੇ ਹਾਂ।
ਤੇ ਕਿਸ ਤਰ੍ਹਾਂ ਗਰਮੀ ਤੇ ਹੁਣ ਮੌਸਮ ਜਿਹੜਾ?
ਨਹੀਂ, ਮੌਸਮ ਬਹੁਤ ਵਧੀਆ ਹੈ ਜੀ ਇਸ ਵੇਲੇ।
ਤੇ ਚਾਹ ਫਿਰ ਵਧੀਆ ਵਿਕਦੀ?
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਗਰਮੀ ਹੁੰਦੀ ਤੇ ਚਾਹ ਦਾ ਕੰਮ ਘਟ ਜਾਂਦਾ ਕਿ ਜਾਂ?
ਘਟ ਜਾਂਦਾ ਜੀ, ਗਰਮੀ ਦੇ ਤੇ ਕੋਈ ਘੱਟ ਦਿੰਦੇ ਲੋਕੀ ਚਾਹ ਦੇ।
ਅੱਛਾ।
ਹਾਂਜੀ, ਤੇ ਹੁਣ ਲੋਕੀ ਜ਼ਿਆਦਾ ਪੀਂਦੇ ਨੇ, ਠੰਡਾ ਮੌਸਮ ਹੁੰਦਾ ਨਾ, ਫਿਰ ਚਾਹ ਜ਼ਿਆਦਾ ਲੱਗਦੀ ਹੈ।
ਤਾਂ ਹੁਣ? ਤੇ ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ ਹਾਂਜੀ।